ਗੱਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਮੈਂ ਆ, ਮੀਣੀ ਆ ਗਈ ਆ, ਤਾਜੀ ਸੂਈ। ਆਓ ਵੀਰ ਜੀ, ਇਹਦੇ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਹੋਰ ਤੁਸੀਂ ਸੁਣਾਓ?
ਠੀਕ ਠਾਕ ਜੀ। ਹਾਂਜੀ, ਨਾਂ ਦੱਸਿਓ ਆਪਣਾ।
ਹਾਂਜੀ ਹਾਂਜੀ। ਨਾਂ ਹੈਗਾ ਜੀ ਕਾਲਾ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ,
ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਝੋਟੀ ਆ ਗਈ ਮੀਣੀ।
ਹਾਂਜੀ, ਮੀਣੀ ਝੋਟੀ ਆ ਗਈ, ਸੂਈ ਜੇ।
ਠੀਕ ਹੈ ਜੀ। ਕਿੰਨੇ ਕੁ ਦਿਨਾਂ ਦੀ ਸੂਈ ਵੀਰੇ?
ਸੂਈ ਨੂੰ ਹੋ ਗਏ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਆ?
ਦੁੱਧ ਹੈਗਾ ਜੀ ਗਿਆਰਾਂ ਕਿਲੋ ਤਿਆਰ ਨੱਟ।
ਗਿਆਰਾਂ ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਵਾ ਚੂ ਕਿਵੇਂ ਦਾ?
ਚਵਾ ਬੜਾ ਇੱਕ ਨੰਬਰ
ਚਵਾ ਇੱਕ ਨੰਬਰ ਲੱਗਿਆ ਵੀਰੇ।
ਆ, ਵਿਖਾ ਦੇਣੇ ਧਾਰਾਂ ਮਰਾ ਕੇ।
ਧਾਰਾ ਮਾਰਨੀਆਂ ਲਾ ਦਿਓ ਬੱਚੇ।
ਹਾਂਜੀ।
ਵੇਖੋ ਵੀਰ ਜੀ, ਮੀਣੀ ਝੋਟੀ ਆ ਗਈ ਆ, ਠੰਡੀ ਸੀਲ ਆ। ਕਿੰਨਾ ਦੁੱਧ ਆ ਹੁਣ?
ਦੁੱਧ ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ ਆ ਗਿਆ ਹਨਾ ਜੀ।
ਹਾਂਜੀ
ਠੀਕ ਹੈ ਜੀ, ਬਿਲਕੁਲ।
ਬੱਚਾ ਪਸਮੀ ਕਿਹੜਾ ਨਿਕਲ
ਉਹਨੂੰ ਵੀ ਬੈਠ ਨਹੀਂ ਭੈਣ
ਮਾਨਤਾਨ ਕਰ ਦੂੰਗਾ ਯਾਰ ਬੱਚੇ ਦਾ ਪਾਣੀ ਦਾ।
ਚੌਲ ਚੱਲ ਇਹਨੂੰ ਰੱਖਣਾ ਨੀ ਵਿੱਚ ਓਏ, ਚੌਲ ਤੇ ਤੂੰ ਹੋਣਾ।
ਚਾਰ ਪੰਜ ਨੂੰ ਛੋੜ ਬੱਚੇ ਬਣਾਉਣਾ ਕਿੰਨੇ ਦਿਨ ਹੁੰਦਾ ਰਹੇਗਾ ਅੱਜ ਲੈ।
ਇਹਦੇ ਨਾਲ ਚੱਲ ਕੱਲ ਨੂੰ ਫੇਰ ਇਹਨੂੰ ਸਾਈ ਫੇਰ ਦੇਣਾ।
ਉਹ ਉਹਨੇ
ਆ ਗਈ ਆ।
ਹਾਂਜੀ।
ਉਹਦੇ ਨੂੰ ਕਹਿ ਬਾਹਰੋਂ ਗੱਡੀ ਭੇਜੀ ਸੀ, ਵੱਡੀ
ਆਪਾਂ
ਹਾਂਜੀ,
ਵਾਲੀ
ਚਾਰ ਪੰਜ ਸਾਈ ਹੋ ਗਿਆ ਉਹਨਾਂ ਨੂੰ ਉਹ ਆ ਗਏ ਸਵੇਰੇ।
ਨਾ ਫੜਦੇ ਆ।
ਪਸਮਾ
ਵਿਖਾ ਦਿਓ ਵੀਰ ਜੀ, ਮਾਰ ਦਿਓ ਧਾਰਾਂ। ਵੇਖੋ ਵੀਰ ਜੀ, ਚੰਗਾ ਚਵਾ ਲੱਗਿਆ, ਪੋਲਾ ਚਵਾ ਆ। ਮਾਰਾ ਮਗਰ ਥਾਣਾ ਜੀ, ਮਾਰ। ਠੀਕ ਹੈ ਵੀਰ ਜੀ, ਚਵਾ ਇੱਕ ਨੰਬਰ ਲੱਗਿਆ, ਨੋਕ ਵਾਲਾ ਥਣ ਆ, ਚੰਗਾ ਥਣ ਕੱਢਿਆ ਜੀ ਪਸਮ ਕੇ। ਤੋਰ ਦੋ ਵੀਰ ਜੀ। ਵੇਖੋ ਵੀਰ ਜੀ, ਚੰਗੀ ਝੋਟੀ ਆ, ਚਵਾ ਵੀ ਇੱਕ ਨੰਬਰ ਲੱਗਿਆ, ਲੰਮੀ ਬੇਲ ਦੀ ਆ ਗਈ ਆ, ਥਣ ਥੁਣ ਵਧੀਆ ਕੱਢਿਆ ਜੀ ਪਸਮ ਕੇ।
ਦੁੱਧ ਹੋਰ ਕਿਲੋ ਡੇਢ ਕਰ ਦੇਗੀ, ਦੁੱਧ ਬਾਰਾਂ ਪਲੱਸ ਕਰ ਦੇਗੀ ਮਾਰ।
ਅੱਛਾ ਜੀ, ਠੀਕ ਹੈ ਜੀ,
ਸੀਲ ਸਾਲ ਬੜੀ ਇਹਦਾ, ਪਿਓਰ ਮੀਣੀ ਹੈ।
ਠੀਕ ਹੈ ਜੀ। ਚੰਗੀ ਝੋਟੀ ਆ ਵੀਰੇ, ਆ ਵੀ ਪਤਲੇ ਚੰਮ ਚ ਗਈ ਆ।
ਹੈ ਨੀ, ਝੋਟੀ ਨੀ ਪੂਰੀ ਵੱਡੀ ਆ।
ਬਿਲਕੁਲ ਜੀ, ਲੈ ਆਇਓ ਜੀ, ਲੈ ਆਇਓ ਜੀ।
ਝੋਟੀ ਨੀ ਪੂਰੀ ਵੱਡੀ, ਕੱਦ ਕਰਦੀ ਭਲੀ ਪੂਰੀ।
ਬਿਲਕੁਲ ਜੀ। ਬਾਕੀ ਵੀਰ ਜੀ ਲੰਮੀ ਬੇਲ ਦੀ ਆ, ਵੱਡੇ ਕੱਦ ਦੀ ਆ। ਠੀਕ ਹੈ ਜੀ।
ਠੀਕ ਹੈ, ਬਿਲਕੁਲ ਜੀ।
ਸੀਲ ਸਾਲ ਬੜੀ ਓਦਾਂ ਵੇਖੋ।
ਵੇਖੋ ਵੀਰ ਜੀ, ਚਵਾ ਵੀ ਚੰਗਾ ਲੱਗਿਆ, ਚੰਗੀ ਝੋਟੀ ਆ।
ਤੇ ਛੇ ਵਜੇ ਦੀ ਛੇ ਵਜੇ ਦੀ ਚਵਾਈ ਆ ਜੇ ਸਵੇਰੇ।
ਛੇ ਵਜੇ ਦੀ ਚਵਾਈ ਹੋਈ ਆ।
ਹਾਂਜੀ।
ਹੁਣ ਕਿੰਨਾ ਟਾਈਮ ਹੋ ਗਿਆ?
ਹੁਣ ਅਜੇ ਡੇਢ ਇੱਕ ਵੀ ਨਹੀਂ ਵੱਜਿਆ ਨਾ।
ਇੱਕ ਤਾਂ ਹੋਇਆ ਹਨਾ ਜੀ।
ਆ ਇੱਕ ਵੱਜਾ ਜੇ।
ਠੀਕ ਹੈ, ਇੱਕ ਵਜੇ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਕੀ ਮੁੱਲ ਕਰ ਲੈਣਾ ਇਹਦਾ?
ਮੁੱਲ ਤੇ ਪਚਾਨਵੇਂ ਕਰੀਦਾ ਜੀ।
ਪਚਾਨਵੇਂ।
ਹਾਂਜੀ।
ਉਹ ਜਾਇਜ਼ ਜਾਣ ਦੋ ਥੋੜਾ।
ਦੇ ਦਾਂਗੇ ਨੱਬੇ ਹਜ਼ਾਰ ਦੀ ਵਿੱਚ ਮਾਨਤਾਨ।
ਨੱਬੇ ਦੀ ਇੱਕ ਹੀ ਗੱਲ ਕਰਦੀ ਹੈ, ਜਾਇਜ਼ ਜਾਣ ਦੋ।
ਹਾਂਜੀ।
ਪਚਾਸੀ ਹਜ਼ਾਰ ਦੀ ਜਾਂਦੇ ਯਾਰ।
ਪਚਾਸੀ ਹਜ਼ਾਰ ਤੋਂ ਕਰ ਦਾਂਗੇ ਖੁੱਲਾ ਮਾਨਤਾਨ, ਕੋਈ ਫੋਨ ਲਾਏਗਾ ਮੇਰਾ ਵੀਰ।
ਕੀ ਜਾਂ ਮਾਨਦਾਨ ਕਰਾਂਗਾ।
ਪਚਾਸੀ ਚੋਂ ਕਰ ਦੋ, ਹੋਰ ਕਰ ਹੀ ਦੋ।
ਹਾਂਜੀ। ਦੋ ਹਜ਼ਾਰ ਛੱਡ ਦਾਂਗੇ, ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ।
ਹਾਂਜੀ ਹਾਂ।
ਠੀਕ ਹੈ ਜੀ। ਵੇਖੋ ਵੀਰ ਜੀ, ਤਿਰਾਸੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਚੰਗੀ ਝੋਟੀ ਆ, ਥਣ ਥੁਣ ਵਧੀਆ ਕੱਢਿਆ, ਕੱਦ ਕਾਠ ਦੀ ਆ, ਲੰਮੀ ਬੇਲ।
ਚਵਾਈ ਬੜੀ ਚੰਗੀ।
ਠੀਕ ਹੈ ਜੀ। ਬਾਕੀ ਵੀਰ ਕੋਈ ਫੋਨ ਲਾਵੇ ਹੋਰ ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ, ਕੋਈ ਨਹੀਂ, ਛੋਟ ਛਾਟ ਕਰ ਦਾਂਗੇ।
ਬਿਲਕੁਲ ਜੀ। ਵੇਖੋ ਵੀਰ ਜੀ, ਵੀਰ ਕਹਿੰਦਾ ਫੋਨ ਲਾਓ, ਮਾਨਤਾਨ ਹੋਰ ਹੋ ਜੂ ਤਿਰਾਸੀ ਹਜ਼ਾਰ ਚੋਂ ਵੀ। ਚੰਗੀ ਝੋਟੀ ਆ, ਚਵਾ ਵੀ ਇੱਕ ਨੰਬਰ ਲੱਗਿਆ।
ਹਾਂਜੀ।
ਠੀਕ ਹੈ ਜੀ। ਹਾਂਜੀ, ਆਪਣਾ ਨਾਮ ਦੱਸ ਦੀ ਵੀਰ।
ਨਾ ਹੈਗਾ ਜੀ ਕਾਲਾ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ,
ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।